ਧੰਨ ਸਤਿਗੁਰੂ ਜਿਸ ਧਰਤੀ ਤੇ ਸਤਿਗੁਰੂ ਦੇ ਚਰਨ ਪਏ, ਬੈਠੇ, ਸਤਸੰਗ Kirtan ਹੋਇਆ, ਉਹ ਧਰਤੀ ਸਦਾ ਪੂਜਣ ਯੋਗ ਬਣ ਜਾਂਦੀ ਹੈ। ਸੰਗਤਾਂ ਉਹਨਾਂ ਪਾਵਨ ਸਥਾਨਾਂ ਤੇ ਨਤਮਸਤਕ ਹੁੰਦੀਆਂ ਹਨ। ਸਾਧ ਸੰਗਤ ਜੀ, ਆਪਾਂ ਜਾਂਦੇ ਹਾਂ ਪਾਵਨ ਇਤਿਹਾਸਕ ਸਥਾਨਾਂ ਤੇ, ਨਮਸਕਾਰ ਕਰਨੇ ਆ, ਮੱਥਾ ਟੇਕਦੇ ਹਾਂ। ਬੇਨਤੀ ਕਰਾਂ, ਉੱਥੇ ਮੇਰੇ ਸਤਿਗੁਰੂ ਨੇ ਸਾਨੂੰ ਕੀ ਉਪਦੇਸ਼ ਦਿੱਤਾ ਹੈ, ਉਹ ਜ਼ਰੂਰ ਗ੍ਰਹਿਣ ਸਾਨੂੰ ਕਰਨਾ ਚਾਹੀਦਾ ਹੈ ਕਿ ਮੇਰੇ ਸਤਿਗੁਰੂ ਨੇ ਇੱਥੇ ਆ ਕੇ ਕੀ ਉਪਦੇਸ਼ ਦਿੱਤਾ ਹੈ। ਉਹ ਉਪਦੇਸ਼ ਹਿਰਦੇ ਵਿੱਚ ਵਸਾਈਏ। ਜਿੱਥੇ ਮਾਲਕ ਬ੍ਰਹਮੰਡਾਂ ਦੇ ਬੈਠਦੇ ਹੈ, ਧਰਤੀ ਦਾ ਕਣ ਕਣ ਪਵਿੱਤਰ ਸਦਾ ਵਾਸਤੇ ਹੀ ਪੂਜਣ ਯੋਗ ਹੈ। ਤੇ ਜਿੱਥੇ ਗੁਰੂ ਦਾ, ਰੱਬ ਦਾ ਪਿਆਰਾ ਵੀ ਬੈਠ ਕੇ simran ਕਰਦਾ, ਨਾਮ ਜਪਦਾ, ਬਾਣੀ ਪੜ੍ਹਦਾ ਤੇ ਸੁਣਦਾ, ਮੇਰੇ ਸਾਹਿਬ ਕਹਿੰਦੇ, ਜਿੱਥੈ ਬੈਸਨ ਸਾਧ ਜਨ ਸੋ ਥਾਨ ਸੁਹੰਦਾ, ਓਏ ਸੇਵਨ ਸਮਰੱਥ ਆਪਣਾ ਬਿਨਸੈ ਸਭ ਮੰਦਾ।
ਮੰਦਾ।
ਅੱਜ ਦੇ ਰਿਸਰਚ ਕਰਨ ਵਾਲੇ ਸਾਇੰਸਦਾਨਾਂ ਨੇ ਇਹ ਗੱਲ ਸਿੱਧ ਕਰ ਦਿੱਤੀ ਹੈ। ਕੋਈ ਵੀ ਜਿਹੜਾ ਕਿਸੇ ਕਮਰੇ 'ਚ, ਕਿਸੇ ਜਗ੍ਹਾ ਵਿੱਚ ਰਹਿੰਦਾ, ਉਹ ਚੈੱਕ ਕਰਕੇ ਦੱਸਣਗੇ ਕਿ ਇਸ ਮਨੁੱਖ ਦਾ ਸੁਭਾਅ ਕੀ ਹੈ। ਉਹ ਧਰਤੀ ਨੂੰ ਚੈੱਕ ਕਰਕੇ। ਸਾਧ ਸੰਗਤ, ਉਹ ਧਰਤੀ ਜਿਹੜੀ ਹੈ ਸੁਹਾਵਣੀ ਹੈ, ਨਾਮ ਦਾ, ਬਾਣੀ ਦਾ ਅਸਰ ਹਰ ਚੀਜ਼ ਤੇ ਹੁੰਦਾ। ਸਾਧ ਸੰਗਤ ਜੀ, ਜਿੱਥੇ ਵੀ ਨਾਮ ਜਪਿਆ ਜਾਂਦਾ, ਬਾਣੀ ਪੜ੍ਹੀ ਜਾਂਦੀ ਹੈ, ਸੁਣੀ ਜਾਂਦੀ ਹੈ। ਰਾੜਾ ਸਾਹਿਬ ਮਹਾਪੁਰਸ਼ਾਂ ਦਾ ਬਚਨ ਹੈ ਪ੍ਰੇਮਿਓ, ਇੱਕ ਮੱਛਰ ਦਾ ਦਾਣਾ ਛੋਟਾ ਜਿਹਾ ਹੁੰਦਾ, ਜੇ ਉਹ ਲੜ ਜਾਵੇ ਤੇ ਮਲੇਰੀਏ ਦਾ ਅਸਰ ਕਿੰਨਾ ਚਿਰ ਰਹਿੰਦਾ ਹੈ। ਸਾਧ ਸੰਗਤ ਜੀ, ਤੇ ਜਿੱਥੇ ਗੁਰੂ ਕੀਆਂ ਸੰਗਤਾਂ ਨਾਮ ਜਪਦੀਆਂ, ਬਾਣੀ ਪੜ੍ਹਦੀਆਂ ਤੇ ਸੁਣਦੀਆਂ, ਉਹਦਾ ਅਸਰ ਨਹੀਂ ਹੁੰਦਾ, ਉਹ ਸਦਾ ਵਾਸਤੇ ਅਸਰ ਹੁੰਦਾ ਹੈ। ਸਾਧ ਸੰਗਤ ਜੀ, ਅੱਜ ਇਸ ਧਰਤੀ ਨੂੰ ਭਾਗ ਲੱਗ ਗਏ ਨੇ। ਸਵੇਰੇ ਸ਼ਾਮ katha Kirtan ਹੁੰਦਾ, ਸਤਸੰਗ ਸਾਧ ਸੰਗਤ ਜੀ ਹੁੰਦਾ ਹੈ। ਸਾਧ ਸੰਗਤ।